ਤੁਸੀਂ ਬੇਨਤੀ ਕਰ ਰਹੇ ਸੀ ਕਿ ਹਨਾ ਕਿ ਤੁਹਾਡੇ ਸਕੂਲ ਦੇ ਕੀ ਹਾਲਾਤ ਨੇ, ਜਦੋਂ ਘਰੋਂ ਆਉਂਦੇ ਨੇ ਤਿਆਰ ਹੋ ਕੇ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਜਦੋਂ ਅਸੀਂ ਘਰੋਂ ਹੋ ਕੇ ਤਿਆਰ ਹੁੰਦੇ ਹਾਂ, ਜਦੋਂ ਮਤਲਬ ਕਿ ਅਸੀਂ ਕੋਈ ਵੀ ਖੇਡ ਖੇਡਦੇ ਹਾਂ, ਉਦੋਂ ਮਿੱਟੀ ਉੱਡਦੀ ਹੈ, ਜਿਹਦੇ ਨਾਲ ਸਾਡੀ ਵਰਦੀ, ਬੂਟ ਸਾਰੇ ਗੰਦੇ ਹੋ ਜਾਂਦੇ ਨੇ। ਮੈਂ ਇਹੀ ਸਿੱਖਿਆ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦੀ ਫਰਸ਼ ਪਵਾ ਦੇਵੋ।
ਤਾਂ ਕਿ ਜਿਹੜੇ ਕੋਈ ਵਰਦੀ ਜਾਂ ਬੂਟ ਗੰਦੇ ਨਾ ਹੋਣ।
ਹਾਂਜੀ।
ਹਾਂਜੀ, ਕਿੱਦਾਂ ਜੀ, ਠੀਕ ਠਾਕ ਹੋ?
ਹਾਂਜੀ, ਠੀਕ ਠੀਕ।
ਕੀ ਬਣ ਰਿਹਾ ਅੱਜ?
ਅੱਜ ਆਲੂ ਮਟਰ।
ਆਲੂ ਮਟਰ।
ਹਾਂਜੀ।
ਅੱਛਾ, ਤੜਕਾ ਬਣ ਰਿਹਾ ਮਟਰ ਸਬਜ਼ੀ ਦਾ?
ਹਾਂਜੀ ਹਾਂਜੀ।
ਨਾਲ?
ਨਾਲ ਫੁਲਕੇ ਅੰਕਲ।
ਫੁਲਕੇ।
ਹਾਂਜੀ, ਹਾਂਜੀ।
ਅੱਜ ਅੱਜ ਦਾ ਮੀਨੂ ਇਹੀ ਆ?
ਹਾਂਜੀ ਹਾਂਜੀ।
ਫੁਲ- ਮੌਸਮੀ ਸਬਜ਼ੀ।
ਮੌਸਮੀ ਸਬਜ਼ੀ। ਹਾਂਜੀ ਹਾਂਜੀ।
ਨਾਲ ਫੁਲਕੇ ਹਨਾ?
ਫੁਲਕੇ, ਹਾਂਜੀ।
ਰਾਸ਼ਨ ਪੂਰਾ ਪੱਕ ਰਿਹਾ ਜਿੰਨਾ ਆ ਰਿਹਾ ਦਿਨ ਦਾ?
ਹਾਂਜੀ ਹਾਂਜੀ।
ਅੱਛਾ, ਸਾਫ ਸਫਾਈ ਸਭ ਵਧੀਆ?
ਹਾਂਜੀ ਹਾਂਜੀ।
ਭਾਂਡੇ ਬਰਤਨ ਤੁਹਾਡੇ ਸਭ ਠੀਕ ਆ?
ਹਾਂਜੀ।
ਇਹਨਾਂ ਨੂੰ ਆਪਾਂ ਰੋਟੀ ਕੱਚ ਦਿੰਨੇ ਆ ਬੱਚਿਆਂ ਨੂੰ? ਸਟੀਲ ਦੀਆਂ?
ਹਾਂਜੀ ਹਾਂਜੀ।
ਓਕੇ, ਹੋਰ ਠੀਕ। ਇਹ ਕੀ ਹੈ? ਛੇ ਛੇ ਜ਼ੀਰੋ ਹੈ ਨਾ? ਨੌਂ, ਵੈਰੀ ਗੁੱਡ। ਹੋਰ ਠੀਕ ਹੈ। ਨਾਮ ਕੀ ਆ?
ਸਰ ਜੀ, ਨਵਪ੍ਰੀਤ ਮੱਲ।
ਹਾਂ?
ਨਵਪ੍ਰੀਤ ਮੱਲ।
ਡੈਡੀ ਦਾ ਨਾਂ ਕੀ?
ਪਵਨ ਕੁਮਾਰ।
ਅੱਛਾ, ਕਲੋਨੀ ਚ ਆਏ ਹੋ? ਅੱਛਾ, ਠੀਕ ਠਾਕ ਹੈ? ਹੂੰ, ਵਧੀਆ। ਜਿਹੜਾ ਤੈਨੂੰ ਅਹ, ਦੁਪਹਿਰ ਨੂੰ ਰੋਟੀ ਮਿਲਦੀ, ਸੋਹਣੀ ਮਿਲਦੀ, ਵਧੀਆ ਰੱਜ ਕੇ? ਜੇ ਕਿਸੇ ਨੂੰ ਜ਼ਰੂਰਤ ਹੋਰ ਪਏ, ਮਿਲਦੀ ਹੁੰਦੀ? ਵੈਰੀ ਗੁੱਡ, ਵੈਰੀ ਗੁੱਡ। ਹਾਂ ਬੇਟੇ, ਕੀ ਨਾਂ ਤੇਰਾ?
ਜੈਸਮੀਨ।
ਡੈਡੀ ਦਾ ਨਾਂ ਕੀ?
ਜਸ਼ਨ ਮਸੀਹ।
ਜਸ ਪਿੰਡ ਰਹਿੰਦੇ ਇੱਥੇ ਕਲੋਨੀ ਚ?
ਕਲੋਨੀ ਚ।
ਕਿਹੜੀ ਚ?
ਉਹ ਵਾਲੀ ਚਰਚ ਵਾਲੀ।
ਚਰਚ ਵਾਲੀ ਚ, ਅੱਛਾ, ਉਹ ਪਿੱਛੇ ਗਰਾਊਂਡ ਦੇ?
ਹਾਂਜੀ।
ਹਾਂ, ਠੀਕ ਹੈ, ਠੀਕ ਹੈ ਸਾਰਾ। ਮੰਮੀ ਡੈਡੀ ਠੀਕ ਹੈ?
ਹਾਂਜੀ।
ਕੋਈ ਮਾਰਦਾ ਤੇ ਨਹੀਂ, ਕੁੱਟਦਾ ਤੇ ਨਹੀਂ ਤੁਹਾਨੂੰ ਸਕੂਲੇ ਜਾਂ ਸ- ਘਰ? ਦੱਸਣਾ ਮੈਨੂੰ ਆਣ ਕੇ ਦਫ਼ਤਰ ਚ। ਪਤਾ ਤੁਹਾਡਾ ਕਿੱਥੇ ਆ ਦਫ਼ਤਰ? ਪੰਚਾਇਤ ਦਾ ਦਫ਼ਤਰ ਕਿੱਥੇ ਆ ਘਰੇ? ਪਤਾ ਕਿੱਥੇ ਆ ਭਲਾ? ਉਹਨੂੰ ਪਤਾ ਹੈ। ਸਾਨੂੰ ਦੱਸਣਾ ਵਾ, ਜੇ ਰੋਟੀ ਨਹੀਂ ਮਿਲਦੀ ਤਾਂ ਵੀ ਦੱਸਣਾ, ਪੂਰੀ ਨਹੀਂ ਮਿਲਦੀ। ਖਾਣਾ ਬਹੁਤ ਵਧੀਆ ਖਾਣਾ ਬਣਦਿਆ ਸਾਡੇ ਸਕੂਲ ਦੇ ਵਿੱਚ। ਸਾਡਾ ਸਟਾਫ ਸਾਰਾ, ਬੜੀ ਸਾਡੀ ਮਿਹਨਤ ਹੈ ਟੀਚਰ ਦੀ। ਟੀਚਰ ਵਧੀਆ ਪੜ੍ਹਾਉਂਦੇ ਨਾ ਸਾਡੇ? ਸਾਡੇ ਟੀਚਰ ਸਾਰੇ ਚੰਗੇ ਆ, ਸੋਹਣੇ ਆ, ਹਨਾ?
Very good.
ਇਸ ਪਿੰਡ ਦਾ ਨਾਮ ਹੈ ਜੀ ਪਿੰਡ ਭੁੱਲੇ ਚੱਕ, ਜੋ ਕਿ ਕਾਫੀ ਫੇਮਸ ਹੈਗਾ ਤੇ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਸੰਬੰਧਿਤ ਪਿੰਡ ਆ। ਤੇ ਇਸ ਪਿੰਡ ਦੇ ਵਿੱਚ ਪੰਚਾਇਤ ਦੇ ਵੱਲੋਂ ਜਿਹੜਾ ਆ ਲਗਾਤਾਰ ਇੱਥੇ ਅਚਨਚੇਤ ਚੈਕਿੰਗ ਕੀਤੀ ਜਾਂਦੀ ਆ ਅਤੇ ਜੋ ਇਸ ਸਕੂਲ ਦੇ ਸਟਾਫ ਨੂੰ ਵੀ ਜਿਹੜਾ ਆ ਅਵੇਅਰਨੈਸ ਜਿਹੜੀ ਆ ਮੈਸੇਜ ਦਿੱਤੇ ਜਾਂਦੇ ਨੇ। ਅਤੇ ਇੱਕ ਇਹਨਾਂ ਦੀ ਮੰਗ ਇਹ ਆ ਕਿ ਜਿਹੜੀ ਪਿੰਡ ਦੇ ਵਿੱਚ ਅ, ਕੰਮ ਵਿਕਾਸ ਤਾਂ ਚੱਲ ਹੀ ਰਹੇ ਨੇ, ਤਾਂ ਸਕੂਲ ਦੇ ਵਿੱਚ ਇੱਕ ਵੱਡੀ ਸਮੱਸਿਆ ਵਾ ਕਿ ਇੱਥੇ ਜਿਹੜੀ ਪਲੇਗਰਾਊਂਡ ਨਾ ਹੋਣ ਕਰਕੇ ਬੱਚੇ ਜਿਹੜੇ ਨੇ ਇੱਥੇ ਆਪਣੀ ਅ, ਕੁ- ਕੁਝ ਨਾ ਕੁਝ ਮੰਗਾਂ ਜਿਹੜੀਆਂ ਨੇ ਰੱਖਦੇ ਹੋਏ ਨਜ਼ਰ ਆ ਰਹੇ ਨੇ। ਕਿ ਇੱਕ ਮੰਗ ਜਿਹੜੀ ਮੁੱਖ ਆ ਕਿ ਇੱਥੇ ਜਿਹੜੀ ਮਿੱਟੀ ਹੋਣ ਕਰਕੇ ਜਦੋਂ ਬੱਚੇ ਸਕੂਲਾਂ ਵੱਲ ਨੂੰ ਆਉਂਦੇ ਨੇ ਘਰਾਂ ਚੋਂ ਤਿਆਰ ਹੋ ਕੇ, ਤਾਂ ਉਹਨਾਂ ਦੀ ਵਰਦੀਆਂ ਨੂੰ ਲੈ ਕੇ ਵੀ ਸਮੱਸਿਆ ਪੇਰੈਂਟਸ ਨੇ ਜ਼ਾਹਿਰ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਜਦੋਂ ਬੱਚੇ ਅਸੀਂ ਤਿਆਰ ਕਰਕੇ ਭੇਜਦੇ ਨੇ ਤੇ ਬੱਚੇ ਮਿੱਟੀ ਦੇ ਵਿੱਚ ਵਿਲ ਕੇ ਜਿਹੜੇ ਨੇ ਸਾਰੇ ਖ- ਕੱਪੜੇ ਜਿਹੜੇ ਖਰਾਬ ਹੋ ਜਾਂਦੇ ਨੇ, ਬੂਟ ਖਰਾਬ ਹੋ ਜਾਂਦੇ ਨੇ। ਤਾਂ ਉਸ ਵਾਸਤੇ ਪੰਚਾਇਤ ਵੱਲੋਂ ਵੀ ਜਿਹੜਾ ਆ ਅ, ਮਾਨਯੋਗ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਬੇਨਤੀ ਕੀਤੀ ਹੈ, ਜੋ ਸਿੱਖਿਆ ਮੰਤਰੀ ਨੇ ਪੰਜਾਬ ਦੇ, ਤੇ ਅਸੀਂ ਉਹਨਾਂ ਦੀ ਜ਼ਬਾਨੀ ਸੁਣ ਰਹੇ ਨੇ ਕਿ ਸਰਪੰਚ ਸਾਹਿਬ, ਆਪ ਤੁਸੀਂ ਜਾਇਜ਼ਾ ਲੈਣ ਵਾਸਤੇ ਆਏ ਹੋ, ਕੀ ਹਾਲਾਤ ਨੇ ਪਿੰਡ ਦੇ ਔਰ ਸਕੂਲ ਦੇ, ਕਿ ਜਿਹੜੇ ਸਕੂਲ ਦੇ ਸਟਾਫ ਵੀ ਇੱਕ ਪ੍ਰੋਪਰ ਤਰੀਕੇ ਨਾਲ ਬੱਚੇ ਵੀ ਜਿਹੜੇ ਨੇ ਇੱਥੋਂ ਅ, ਵੱਡੇ ਪੱਧਰ ਤੇ ਗਏ ਨੇ ਹਨਾ, ਮੱਲਾਂ ਮਾਰੀਆਂ ਨੇ, ਤੇ ਹੁਣ ਤੁਸੀਂ ਆਪ ਇੱਥੇ ਕੀ ਮੰਗ ਰੱਖਣ ਵਾਸਤੇ ਆਏ ਹੋ?
ਮੰਗ ਤੇ ਇੱਕੋ ਹੀ ਹੈ ਸਾਡੀ ਆਪਣੇ ਮਾਨਯੋਗ ਸਾਡਾ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਅੱਗੇ ਕਿ ਸਕੂਲ ਹੈ, ਕਿਉਂਕਿ ਇਹੀ ਇੱਕ ਅਦਾਰਾ ਵਾ ਜਿੱਥੋਂ ਬੱਚੇ ਭਵਿੱਖ ਬਣਾਉਂਦੇ ਹਨ ਐਜੂਕੇਸ਼ਨ ਪ੍ਰਾਪਤ ਕਰਕੇ। ਜੇ ਇੱਥੋਂ ਸਾਫ਼ ਸੁਥਰਾ ਅਸੀਂ ਮਾਹੌਲ ਦੇ ਕੇ ਇਹਨਾਂ ਨੂੰ ਵਧੀਆ ਇੱਥੋਂ ਬਣਾ ਕੇ ਭੇਜੀਏ, ਇਹ ਆਪਣਾ ਫਿਰ ਅੱਗੇ ਜਾ ਕੇ ਜਦੋਂ ਅੱਗੇ ਵਧਣਗੇ ਤੇ ਬੜੀ ਆਪਣੀ ਹੋਨੈਸਟੀ ਦੇ ਨਾਲ ਆਪਣਾ ਜਿਹੜੀ ਵੀ ਇਹਨਾਂ ਦੀ ਡਿਊਟੀ ਉਹ ਨਿਭਾਉਣਗੇ। ਸੋ ਬੇਨਤੀ ਇਹੀ ਹੈ ਕਿ ਬਹੁਤ ਮਾੜਾ ਆਪਾਂ ਆਪਾਂ ਜਿਸ ਯੁੱਗ 'ਚ ਟੈਕਨੋਲੋਜੀ ਯੁੱਗ 'ਚ ਚੱਲ ਰਹੇ ਹਾਂ, ਜੇ ਆਪਾਂ ਬਾਹਰ ਦੇ ਕੰਟਰੀਆਂ ਨਾਲ ਕੰਪੇਅਰ ਕਰੀਏ ਤਾਂ ਉਹਨਾਂ ਦੇ ਬਰਾਬਰ ਅਸੀਂ ਕੁਛ ਵੀ ਨਹੀਂ ਹੈ, ਕਿਉਂਕਿ ਉਹਨਾਂ ਦਾ ਐਜੂਕੇਸ਼ਨ ਜਿਹੜਾ ਸਿਸਟਮ ਬਹੁਤ ਉੱਚਾ ਹੈ ਤੇ ਸਾਡਾ ਜਿਹੜਾ ਬਿਲਡਿੰਗਾਂ ਦੇਖੋ ਕੀ ਹਾਲ ਹੈ, ਮਿੱਟੀ ਥੱਲੇ ਦੇਖੋ ਹੈ ਨਾ। ਤੇ ਮੈਂ ਪਿੰਡ ਭੁੱਲੇ ਚੱਕ ਨੂੰ ਬਿਲੋਂਗ ਕਰਦਾ ਹੋਇਆ ਇਸੇ ਕਰਕੇ ਆਪ ਯੂ ਐਸ ਛੱਡ ਕੇ ਆ ਗਿਆ ਵਾਂ, ਅਮਰੀਕਾ ਨੂੰ ਛੱਡ ਕੇ ਆ ਗਿਆ ਵਾਂ।
ਤੁਸੀਂ ਅਮਰੀਕਾ ਗਏ ਸੀ?
ਅਮਰੀਕਾ ਗਏ ਸੀ ਮੈਂ। ਅਮਰੀਕਾ ਦਾ ਉੱਥੇ ਦਾ ਸਿਸਟਮ ਦੇਖ ਕੇ ਜਦੋਂ ਸਾਡੇ ਮਾਨਯੋਗ ਸੀ ਐਮ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਵਾਪਸ ਆਓ ਤੇ ਆਪਣੇ ਆਪਣੇ ਪਿੰਡ ਨੂੰ ਸੰਭਾਲੋ, ਪਿੰਡ ਦੇ ਵਿਕਾਸ ਲਈ ਕੰਮ ਕਰੋ, ਤੇ ਮੈਂ ਉਹਨਾਂ ਦੀ ਗੱਲ ਨੂੰ ਫਾਲੋ ਕਰਕੇ ਮੈਂ ਯੂ ਐਸ ਛੱਡ ਦਿੱਤਾ ਤੇ ਮੈਂ ਪਿੰਡ ਨੂੰ ਆਣ ਕੇ ਸਾਰਾ ਦੇਖ ਕੇ ਸਟਰਕਚਰ ਬਣਾਇਆ ਤੇ ਪਿੰਡ ਨੇ ਸਾਨੂੰ ਫਿਰ ਵੋਟਾਂ ਪਾ ਕੇ ਜਿਤਾ ਕੇ ਛੱਡ ਦਿੱਤਾ। ਤੇ ਹੁਣ ਵਿਕਾਸ ਵੈਸੇ ਸਟਾਰਟ ਹੋ ਗਿਆ ਬਹੁਤ ਵਧੀਆ ਸਾਡਾ, ਦੇਖੋ ਦੇਖ ਰਹੇ ਬਾਹਰਲੇ ਪਾਸੇ ਬੜਾ ਸਟੈਂਡਰਡ ਤਰੀਕੇ ਨਾਲ, ਇਮਾਨਦਾਰੀ ਨਾਲ, ਇੱਕ ਰੁਪਏ ਦੀ ਵੀ ਉਹਦੇ ਵਿੱਚ ਜ਼ੀਰੋ ਟੋਲਰੈਂਸ ਜਿਹੜੀ ਸਾਡੀ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਿਮਾਂਡ ਹੈ ਉਹਦੇ ਮੁਤਾਬਕ ਅਸੀਂ ਆਪਣੀ ਕੋਈ ਕਮਿਸ਼ਨ, ਕੋਈ ਠੇਕੇਦਾਰ ਕੰਮ ਜਿਹੜੇ ਚੱਲ ਰਹੇ ਕੋਈ ਨਹੀਂ ਮੰਗ ਰਿਹਾ, ਨਾ ਮੰਗੇਗਾ, ਕਿਉਂਕਿ ਸਾਰਾ ਟੈਕਸ ਪੇਅਰ ਪਿੰਡ ਹੈ ਤੇ ਇਹਨਾਂ ਦਾ ਪੈਸਾ ਪਿੰਡ ਦੇ ਵਿਕਾਸ ਤੇ ਲਾਇਆ ਜਾਏਗਾ। ਤੋਂ ਵੱਡੀ ਪ੍ਰੋਬਲਮ ਥੋੜ੍ਹੀ ਫੰਡਾਂ ਦੀ ਹੈ, ਕਿਉਂਕਿ ਸਕੂਲ ਵਾਸਤੇ ਫੰਡ ਹੈ ਨਹੀਂ ਅਜੇ ਤੱਕ। ਤੇ ਮੈਂ ਮਾਨਯੋਗ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜ- ਜਿੰਨੀ ਜਲਦੀ ਸਾਡੀ ਇਹ ਖਬਰ ਨੂੰ ਸੁਣਦੇ ਆ, ਸਾਨੂੰ ਇੱਕ ਪੈਕੇਜ ਦੇਣ ਇਸ ਸਕੂਲ ਵਾਸਤੇ। ਤੇ ਮੈਂ ਵਾਅਦਾ ਕਰਦਾ ਵਾਂ ਕਿ ਜਿੰਨੇ ਪੈਸੇ ਦੇਣਗੇ ਉਹਦੇ ਵਿੱਚੋਂ ਪੰਜਾਹ ਪਰਸੈਂਟ ਅਸੀਂ ਆਪਣੇ ਕੋਲੋਂ ਉਹਦੇ ਵਿੱਚ ਐਡ ਕਰਕੇ ਤੇ ਇਸ ਸਕੂਲ ਦੇ ਉੱਤੇ ਸਾਰਾ ਲਾ ਕੇ ਤੇ ਇਸ ਸਕੂਲ ਨੂੰ ਵਧੀਆ ਬਣਾ ਕੇ ਤੇ ਸਰਕਾਰ ਦੇ ਸਾਹਮਣੇ ਪੇਸ਼ ਕਰਾਂਗੇ। ਇਹ ਬੇਨਤੀ ਹੈ ਮੇਰੀ।
ਅ, ਬਿਲਕੁਲ ਜੀ, ਅ, ਤੁਸੀਂ ਸੁਣਿਆ ਕਿ ਅ, ਸਿੱਖਿਆ ਮੰਤਰੀ ਜੀ ਨੂੰ ਬੇਨਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਪੰਚ ਸਾਹਿਬ, ਅ, ਬੱਚੇ ਜਿਹੜੇ ਨੇ ਬਹੁਤ ਵਧੀਆ ਗੱਲ ਕੀਤੀ ਸੀ ਕਿ ਅ, ਮਾਨਯੋਗ ਸਾਡੇ ਸਿੱਖਿਆ ਮੰਤਰੀ ਨੂੰ ਇੱਕ ਬੇਨਤੀ ਕਰਦੇ ਹੋਏ ਨਜ਼ਰ। ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਅੱਗੇ ਆਇਓ ਭਾਜੀ। ਅ, ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਵਨਾ ਹੈ।
ਖੜੇ ਹੋ ਜਾਓ। ਕੀ ਨਾਮ ਹੈ ਤੁਹਾਡਾ ਬੇਟਾ?
ਭਾਵਨਾ।
ਭਾਵਨਾ, ਕਿਹੜੇ ਕਲਾਸ 'ਚ ਪੜ੍ਹ ਰਹੇ ਹੋ ਤੁਸੀਂ?
ਪੰਜਵੀਂ।
ਤੁਸੀਂ ਬੇਨਤੀ ਕਰ ਰਹੇ ਸੀ ਕਿ ਹਨਾ ਕਿ ਤੁਹਾਡੇ ਸਕੂਲ ਦੇ ਕੀ ਹਾਲਾਤ ਨੇ, ਜਦੋਂ ਘਰੋਂ ਆਉਂਦੇ ਨੇ ਤਿਆਰ ਹੋ ਕੇ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਜਦੋਂ ਅਸੀਂ ਘਰੋਂ ਹੋ ਕੇ ਤਿਆਰ ਹੁੰਦੇ ਹਾਂ, ਜਦੋਂ ਮਤਲਬ ਕਿ ਅਸੀਂ ਕੋਈ ਵੀ ਖੇਡ ਖੇਡਦੇ ਹਾਂ, ਉਦੋਂ ਮਿੱਟੀ ਉੱਡਦੀ ਹੈ, ਜਿਹਦੇ ਨਾਲ ਸਾਡੀ ਵਰਦੀ, ਬੂਟ ਸਾਰੇ ਗੰਦੇ ਹੋ ਜਾਂਦੇ ਨੇ। ਮੈਂ ਇਹੀ ਸਿੱਖਿਆ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦੀ ਫਰਸ਼ ਪਵਾ ਦੇਵੋ।
ਕਿ ਤਾਂ ਕਿ ਜਿਹੜੇ ਕੋਈ ਵਰਦੀ ਜਾਂ ਬੂਟ ਗੰਦੇ ਨਾ ਹੋਣ।
ਹਾਂਜੀ।
ਇਹ ਦੇਖੋ ਜੀ, ਅ, ਬੱਚੇ ਜਿਹੜੇ ਨੇ ਅ, ਸਿੱਖਿਆ ਮੰਤਰੀ ਤੱਕ ਜਿਹੜੀ ਅਪੀਲ ਕਰ ਰਹੇ ਨੇ ਤੇ ਅਸੀਂ ਚਾਹੁੰਦੇ ਵੀ ਹਾਂ ਕਿ ਇਹਨਾਂ ਬੱਚਿਆਂ ਨੇ ਹੀ ਜਿਹੜਾ ਆ ਜੁਝਾਰੂ ਜਿਹੜੇ ਯੋਧੇ ਬਣਨਾ ਨੇ, ਕੋਈ ਡਾਕਟਰ ਨੇ, ਕੋਈ ਇੰਜੀਨੀਅਰ ਨੇ, ਇਹਨਾਂ ਸਕੂਲਾਂ ਤੋਂ ਪੜ੍ਹ ਕੇ ਜਿਹੜੇ ਨੇ ਵੱਡੇ ਪੱਧਰ ਤੇ ਜਾਂਦੇ ਨੇ। ਬਾਕੀ ਅ, ਮਾਨਯੋਗ ਮੁੱਖ ਮੰਤਰੀ ਦਾ ਵੀ ਸੁਪਨਾ ਜਿਹੜਾ ਆ ਸਾਕਾਰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ ਹੀ ਹੁੰਦਾ ਹੋਆ ਨਜ਼ਰ ਆਊਗਾ। ਜੇਕਰ ਅਸੀਂ ਇਹਨਾਂ ਜ਼ਮੀਨਾਂ ਦੇ ਲੈਵਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਚਿਆਂ ਦੇ ਬੂਟ ਜਿਹੜੇ ਨੇ, ਦੇਖੋ ਤੁਸੀਂ, ਘਰਾਂ ਦੇ ਵਿੱਚੋਂ ਪਾ ਕੇ ਜਿਹੜੇ ਆਉਂਦੇ ਨੇ ਤੇ ਫਿਰ ਇਹਨਾਂ ਦੇ ਗੰਦੇ ਹੁੰਦੇ ਨੇ, ਵਰਦੀਆਂ ਗੰਦੀਆਂ ਹੁੰਦੀਆਂ ਨੇ, ਜਦੋਂ ਖੇਡਦੇ ਨੇ ਮਿੱਟੀ ਜਿਹੜੀ ਆ ਸਾਰੀ ਅ, ਇਹਨਾਂ ਦੇ ਧੂੜ ਜਿਹੜੀ ਆ ਸਿਰਾਂ ਦੇ ਉੱਤੇ ਪੈ ਜਾਂਦੀ ਨੇ। ਤੇ ਮੈਂ ਇਹ ਚੀਜ਼ ਦੇ ਉੱਤੇ ਇਹਨਾਂ ਨੇ ਬੇਨਤੀ ਵੀ ਕੀਤੀ ਹੈ ਤੇ ਸਕੂਲ ਦਾ ਸਟਾਫ ਜਿਹੜਾ ਆ, ਟੀਚਰ ਸਾਹਿਬਾਨਾਂ ਨੇ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਦੀ ਜਿਹੜੀ ਮੁੱਖ ਸਮੱਸਿਆ ਹੈਗੀ ਆ, ਇਹਦਾ ਤੁਰੰਤ ਹੱਲ ਕੀਤਾ ਜਾਵੇ ਤਾਂ ਕਿ ਜਿਹੜੇ ਬੱਚੇ ਜਿਹੜੇ ਨੇ ਇਹਨਾਂ ਸਕੂਲਾਂ ਦੇ ਵਿੱਚ ਬੇਬਾਕ ਦੇ ਨਾਲ ਪੜ੍ਹ ਸਕਣ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।